ਇਵੈਕੂਏਟ ਕਰ ਰਹੇ ਹਾਂ। ਕੱਲ ਕੱਲੇ ਕੱਲੇ ਡੇਰੇ 'ਚ ਜਾ ਕੇ ਅਸੀਂ ਇਹਨਾਂ ਨੂੰ ਸਮਝਾਇਆ ਵੀ।
ਮੇਰੇ ਘਰ ਦੇ ਸਾਰੇ ਚਲ ਗਏ ਸੀ ਦੂਰ ਤੇ ਉਹ ਆਂਦੇ ਸੀ ਤੂੰ ਵੀ ਟਰੈਕਟਰ ਲੈ ਕੇ ਆ ਜਾ, ਕਿਉਂਕਿ ਹਰ ਪਾਣੀ ਫਿਰਨ ਡਿਆ ਸੀ।
ਅੱਛਾ ਜੀ।
ਮੈਂ ਤਾਂ ਕਰਕੇ ਆਇਆ ਤੇ ਜੋ ਛੱਲ ਵੱਜੀ ਮਾੜੀ ਜੀ, ਉਹ ਟਰੈਕਟਰ ਥੱਲੇ ਉਤਰ ਗਿਆ।
ਪਰ ਅੱਜ ਸਵੇਰੇ ਕਰੀਬ 4 ਵਜੇ ਅਚਾਨਕ ਜਿਹੜਾ ਧੁੱਸੀ ਦਾ ਬੰਨ ਟੁੱਟਣ ਦੇ ਨਾਲ ਜਿਹੜੇ ਇੱਧਰ ਪਿੰਡ ਨੇ ਘੋਨੇਵਾਲਾ, ਮਾਛੀਵਾਲਾ, ਜੱਟਾ, ਪਸ਼ੀਆ, ਕੋਟ ਗੁਰਬਖਸ਼, ਇਹਨਾਂ ਪਿੰਡਾਂ ਦੇ ਵਿੱਚ ਜਿਹੜਾ ਵਾ ਉਹ ਪਾਣੀ ਦਾਖਲ ਹੋ ਗਿਆ।
ਸਤਿ ਸ਼੍ਰੀ ਅਕਾਲ, ਦਾ Great Punjabi TV ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਜਗਜੀਤ ਸਿੰਘ। ਦਰਸ਼ਕੋ, ਅਸੀਂ ਬਿਲਕੁਲ ਪਾਕਿਸਤਾਨ ਸਰਹੱਦ ਦੇ ਨਾਲ ਲੱਗਦੇ ਰਮਦਾਸ ਕਸਬਾ ਵਿੱਚ ਮੌਜੂਦ ਹਾਂ, ਜਿੱਥੇ ਕਿ ਤਕਰੀਬਨ ਪਿੰਡ ਘੋਨੇਵਾਲ ਤੋਂ ਜਿਹੜੀ ਧੁੱਸੀ ਆ ਉਹ ਕਰੈਕ ਹੋ ਚੁੱਕੀ ਆ। ਉਸ ਤੋਂ ਬਾਅਦ ਜਿਹੜਾ ਇਹ ਸਾਰੇ ਪਾਸੇ ਜਲਥਲ ਜਲਥਲ ਹੁੰਦੀ ਨਜ਼ਰ ਆਉਂਦੀ ਹੈ। ਤਕਰੀਬਨ ਮੈਂ ਗੱਲ ਕਰਾਂ ਤੇ 10 ਤੋਂ 12 ਪਿੰਡਾਂ ਨੂੰ ਇਹ ਜਿਹੜਾ ਧੁੱਸੀ ਕਵਰ ਕਰਦੀ ਹੈ। ਸਾਰੇ ਪਿੰਡਾਂ ਦੇ ਵਿੱਚ ਲਗਾਤਾਰ ਪਾਣੀ ਦਾ ਜਿਹੜਾ ਪੱਧਰ ਵੱਧਦਾ ਜਾ ਰਿਹਾ, ਕਿਉਂਕਿ ਸਵੇਰ ਤੋਂ ਹੀ ਟੀਮਾਂ ਵੱਲੋਂ ਵੱਖ-ਵੱਖ ਤਰੀਕੇ ਨਾਲ ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਸੀ, ਲੋਕਾਂ ਨੂੰ ਬਾਹਰ ਕੱਢਿਆ ਜਾ ਰਿਹਾ ਸੀ, ਪਰ ਹੁਣ ਜਿਸ ਤਰੀਕੇ ਨਾਲ ਟਾਈਮ ਨਿਕਲਦਾ ਜਾ ਰਿਹਾ, ਉਸ ਦੇ ਨਾਲ ਪਾਣੀ ਦਾ ਪੱਧਰ ਵੀ ਜਿਹੜਾ ਵੱਧਦਾ ਜਾ ਰਿਹਾ। ਪਰ ਇੱਥੇ ਵੱਖ-ਵੱਖ ਤਰੀਕੇ ਦੀਆਂ ਐਨਡੀਆਰਐਫ ਵੱਲੋਂ ਵੀ ਲਗਾਤਾਰ ਟੀਮਾਂ ਲੱਗੀਆਂ ਹੋਈਆਂ, ਵੱਖ-ਵੱਖ ਤਰੀਕੇ ਨਾਲ ਜਿਹੜੇ ਪੁਲਿਸ ਪ੍ਰਸ਼ਾਸਨ ਵੱਲੋਂ ਵੀ ਲੋਕਾਂ ਨੂੰ ਅਵੇਅਰ ਕੀਤਾ ਜਾ ਰਿਹਾ, ਬਾਹਰ ਕੱਢਿਆ ਜਾ ਰਿਹਾ, ਨਾਲ ਨਾਲ ਸੇਫਟੀ ਦਾ ਇੰਤਜ਼ਾਮ ਕੀਤਾ ਜਾ ਰਿਹਾ। ਨਾਲ ਨਾਲ ਸਾਡੇ ਨਾਲ ਇੱਥੇ ਤਹਿਸੀਲਦਾਰ ਸਾਹਿਬ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਗੱਲ। ਸਰ, ਕਿਸ ਤਰੀਕੇ ਦੇ ਸਵੇਰ ਦੇ ਹਾਲਾਤ ਰਹੇ ਨੇ? ਤੁਸੀਂ ਇੱਥੇ ਸਾਰੀ ਸਪੋਰਟ ਨੂੰ ਆਪ ਹੈਂਡਲ ਕਰ ਰਹੇ ਹੋ।
ਅਸੀਂ ਜੀ ਲੋਕਾਂ ਨੂੰ ਕੱਲ ਦੇ ਇਵੈਕੂਏਟ ਕਰ ਰਹੇ ਹਾਂ। ਕੱਲ ਕੱਲੇ ਕੱਲੇ ਡੇਰੇ 'ਚ ਜਾ ਕੇ ਅਸੀਂ ਇਹਨਾਂ ਨੂੰ ਸਮਝਾਇਆ ਵੀ ਪਾਣੀ ਦਾ ਖਤਰਾ ਹੈਗਾ, ਬਾਹਰ ਆ ਜਾਓ, ਪਰ ਲੋਕ ਕੱਲ ਨਹੀਂ ਮੰਨੇ। ਹੁਣ ਜਿੱਥੇ ਜਿੱਥੇ ਸਾਨੂੰ ਇਨਫੋਰਮੇਸ਼ਨ ਮਿਲੀ ਜਾਂਦੀ, ਨਾਲ ਦੀ ਨਾਲ ਅਸੀਂ ਬੋਟਸ ਭੇਜ ਰਹੇ ਹਾਂ ਤੇ ਨਾਲ ਦੀ ਨਾਲ ਇਵੈਕੂਏਟ ਕਰਾ ਰਹੇ ਹਾਂ।
ਕਿੰਨਾ ਕੁ ਖਤਰਾ ਹੈ? ਜਿਸ ਤਰੀਕੇ ਨਾਲ ਪਿੰਡਾਂ ਦੀ ਗੱਲ ਕਰਾਂ, ਘੋਨੇਵਾਲ ਪਿੰਡ ਪੂਰਾ ਡੁੱਬ ਚੁੱਕਾ ਆ, ਮਾਛੀਵਾਲ ਪਿੰਡ ਪੂਰਾ ਡੁੱਬ ਚੁੱਕਾ ਆ।
ਦੇਖੋ ਜੀ, ਪਾਣੀ ਜ਼ਿਆਦਾ ਹੈਗਾ, ਪਿਛਲੇ ਸਾਲਾਂ ਨਾਲੋਂ ਬਹੁਤ ਜ਼ਿਆਦਾ ਪਾਣੀ ਹੈ। ਇਹਤਿਆਤ ਦੇ ਤੌਰ ਤੇ ਇਹ ਹੈਗਾ ਵੀ ਲੋਕਾਂ ਨੂੰ ਘਰ ਛੱਡ ਕੇ ਆ ਜਾਣਾ ਚਾਹੀਦਾ।
ਪਰ ਵੈਸੇ ਕਾਫੀ ਜ਼ਿਆਦਾ ਜ਼ਹਿਰੀਲੇ ਜਾਨਵਰ, ਜਿਸ ਤਰ੍ਹਾਂ ਸੱਪ ਵਗੈਰਾ ਵੀ ਨਿਕਲ ਰਹੇ ਆ, ਕਾਫੀ ਜ਼ਿਆਦਾ ਲੋਕਾਂ ਨੂੰ ਖਤਰਾ ਹੋ ਸਕਦਾ। ਮੈਂ ਉਹ ਦੇਖੋ, ਮੈਂ ਦਿਖਾਊਂਗਾ ਸਹਿਯੋਗੀ ਨੂੰ ਕਿ ਦੇਖੋ ਕਿਸ ਤਰੀਕੇ ਨਾਲ ਜ਼ਹਿਰੀਲੇ ਜਿਹੜੇ ਜਾਨਵਰ ਨੇ ਉਹ ਵੀ ਨਿਕਲਦੇ ਨਜ਼ਰ ਆਉਂਦੇ ਨੇ। ਸੱਪ ਵਗੈਰਾ ਜਿਹੜੇ ਨੇ ਉਹ ਆਮ ਤੌਰ ਤੇ ਇਹਦੇ ਵਿੱਚ ਨਿਕਲਦੇ ਹੁੰਦੇ ਨੇ। ਆਮ ਲੋਕਾਂ ਲਈ ਕਿਤੇ ਬਹੁਤ ਸਾਰਾ ਜਿਹੜਾ ਖਤਰਾ ਬਣਿਆ ਹੋਇਆ। ਪਰ ਜਿਸ ਤਰੀਕੇ ਨਾਲ ਹੁਣ ਦੇਖ ਰਹੇ ਸੀਗੇ ਕਿ ਟਰੈਕਟਰ ਵਾਲਾ ਵੀਰ ਸੀਗਾ ਜਿਸ ਦਾ ਟਰੈਕਟਰ ਡਿੱਗ ਪਿਆ ਵਾ, ਉਸ ਨੂੰ
ਉਹਨੂੰ ਵੀ ਇਮੀਡੀਏਟਲੀ ਇਵੈਕੂਏਟ ਕੀਤਾ ਸੀ। ਗਾਂਹ ਵੀ ਜੇ ਸਾਨੂੰ ਕੋਈ ਫੋਨ ਆ ਰਿਹਾ ਕਿਤੇ ਫਸਿਆ ਹੋਇਆ ਬੰਦਾ, ਅਸੀਂ ਇਮੀਡੀਏਟਲੀ ਉਹਨੂੰ ਇਵੈਕੂਏਟ ਕਰਾਂਗੇ।
ਕੀ ਅਪੀਲ ਕਰੋਗੇ ਜਿਹੜੇ ਹੋਰ ਵੀ ਲੋਕ ਕਿਤੇ ਨਾ ਕਿਤੇ ਹੱਲੇ ਵੀ ਘਰਾਂ 'ਚ ਬੈਠੇ?
ਸਾਨੂੰ ਫੋਨ ਕਰਨ, ਦੱਸਣ, ਜਿੱਥੇ ਵੀ ਕੋਈ ਫਸਿਆ ਹੋਇਆ, ਅਸੀਂ ਉਹਨੂੰ ਇਵੈਕੂਏਟ ਕਰਦੇ ਹਾਂ।
ਬਿਲਕੁਲ, ਲਗਾਤਾਰ ਤੁਸੀਂ ਤਸਵੀਰਾਂ ਹੀ ਦੇਖ ਰਹੇ ਹੋ। ਅਸੀਂ ਵੱਖ-ਵੱਖ ਇੱਥੇ ਪ੍ਰਸ਼ਾਸਨ ਅਧਿਕਾਰੀਆਂ ਨਾਲ ਵੀ ਗੱਲ ਕਰ ਰਹੇ ਹਾਂ, ਕਿਉਂਕਿ ਲਗਾਤਾਰ ਪਾਣੀ ਦਾ ਜਿਹੜਾ ਪੱਧਰ ਹੈ ਉਹ ਵੱਧਦਾ ਜਾ ਰਿਹਾ। ਲੋਕ ਜਿਹੜੇ ਸਰਹੱਦੀ ਖੇਤਰ ਦੇ ਲੋਕ ਨੇ ਉਹ ਕਿਤੇ ਨਾ ਕਿਤੇ ਆਪਣੇ ਘਰਾਂ ਵਿੱਚ ਫਸੇ ਹੋਏ ਨੇ। ਜੇ ਮੈਂ ਜਿਸ ਤਰੀਕੇ ਨਾਲ ਮੈਂ ਘੋਨੇਵਾਲ ਪਿੰਡ ਦੀ ਕਰਾਂ ਤੇ 600 ਦੇ ਕਰੀਬ ਜਿਹੜੇ ਲੋਕ ਨੇ ਉਹ ਉਸ ਪਾਣੀ ਦੇ ਅੰਦਰ ਜਿਹੜੇ ਫਸੇ ਹੋਏ ਨੇ ਤੇ ਇੰਤਜ਼ਾਰ ਕਰ ਰਹੇ ਨੇ ਕਿ ਕਿਹੜੇ ਵੇਲੇ ਉਹਨਾਂ ਨੂੰ ਜਿਹੜਾ ਬਾਹਰ ਕੱਢਿਆ ਜਾਵੇ। ਇਸੇ ਤਰੀਕੇ ਨਾਲ ਇੱਥੇ ਡੀਐਸਪੀ ਅਜਨਾਲਾ ਵੀ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਵੀ ਗੱਲ ਕਰਦੇ ਹਾਂ, ਕਿਉਂਕਿ ਲਗਾਤਾਰ ਪੁਲਿਸ ਦੀ ਵੀ ਵੱਡੀ ਇੱਕ ਜੇ ਗੱਲ ਕਰੀਏ ਹੁੰਦੀ ਹੈ ਲੋਕਾਂ ਨੂੰ ਕਿਤੇ ਨਾ ਕਿਤੇ ਇਸ ਸਾਰੇ ਜੋਖਮ ਚੋਂ ਬਾਹਰ ਕੱਢਣ ਲਈ।
ਹਾਂ, ਬਿਲਕੁਲ, ਸਾਡੇ ਨਾਲ ਇੱਥੇ ਟਰੈਕਟਰ ਵਾਲੇ ਵੀਰ ਵੀ ਮੌਜੂਦ ਨੇ, ਆਪਾਂ ਪਹਿਲਾਂ ਗੱਲ ਕਰਾਂਗੇ। ਵੀਰ ਜੀ, ਕੀ ਨਾਂ ਹੈ ਆਪਣਾ?
ਤਸਵੀਰ ਸਿੰਘ।
ਕਿਹੜਾ ਪਿੰਡ ਆਪਣਾ?
ਜੱਟਾ।
ਕਿਸ ਤਰੀਕੇ ਨਾਲ ਤੁਸੀਂ ਟਰੈਕਟਰ ਲੈ ਕੇ ਆ ਰਹੇ ਸੀ, ਟਰੈਕਟਰ?
ਸਰ, ਮੇਰੇ ਘਰ ਦੇ ਸਾਰੇ ਚਲ ਗਏ ਸੀ ਦੂਰ ਤੇ ਉਹ ਆਂਦੇ ਸੀ ਤੂੰ ਵੀ ਟਰੈਕਟਰ ਲੈ ਕੇ ਆ ਜਾ, ਕਿਉਂਕਿ ਹਰ ਪਾਣੀ ਫਿਰਨ ਡਿਆ ਸੀ।
ਅੱਛਾ ਜੀ।
ਮੈਂ ਤਾਂ ਕਰਕੇ ਆਇਆ ਤੇ ਜੋ ਛੱਲ ਵੱਜੀ ਮਾੜੀ ਜੀ, ਉਹ ਟਰੈਕਟਰ ਥੱਲੇ ਉਤਰ ਗਿਆ।
ਕਰੀਬ ਕਿੰਨਾ ਕਿੰਨਾ ਪਾਣੀ ਹੋਊਗਾ ਤੁਹਾਡੇ ਘਰ 'ਚ?
ਸਾਡੇ ਘਰ 'ਚ ਕਮ ਸੇ ਕਮ 7-8 ਫੁੱਟ ਪਾਣੀ ਹੈ।
ਅੱਛਾ ਜੀ।
ਹਾਂਜੀ।
ਨੁਕਸਾਨ ਕਿੰਨਾ ਕੁ ਹੋ ਰਿਹਾ ਵਾ ਅੱਜ?
ਨੁਕਸਾਨ ਸਰ ਬਹੁਤ ਹੋ ਰਿਹਾ।
ਫਸਲਾਂ ਦਾ ਤਾਂ ਨੁਕਸਾਨ ਹੋ ਗਿਆ।
ਉਹ ਤੇ ਹੋ ਹੀ ਰਿਹਾ ਆ।
ਬਿਲਕੁਲ, ਪਰ ਘਰ ਦਾ ਕਿੰਨਾ ਕੁ ਨੁਕਸਾਨ ਹੋ ਰਿਹਾ?
ਸਰ, ਉਹ ਤੁਸੀਂ ਇਹ ਵੇਖੋ, ਬੈੱਡ ਸਭ ਕੁਝ ਥੱਲੇ, ਸੋਫਾ ਸਭ ਕੁਝ, ਬੈੱਡ, ਨੁਕਸਾਨ ਤੇ ਹੋਣਾ ਹੀ ਆ। ਤੇ ਇਹ ਵੇਖੋ ਤੇ ਪਰ ਸਰ, ਮੇਰਾ ਟਰੈਕਟਰ ਕਢਾ ਦਿਓ ਕਿਸੇ ਤਰੀਕੇ ਨਾਲ।
ਬਿਲਕੁਲ ਜੀ, ਕੋਈ ਗੱਲ ਨਹੀਂ, ਪ੍ਰਸ਼ਾਸਨ ਵੇਖੋ ਉਹ ਆਪਣੀ ਡਿਊਟੀ ਨਿਭਾ ਰਿਹਾ, ਪ੍ਰਸ਼ਾਸਨ ਤੁਹਾਡੇ ਨਾਲ ਸਹਾਇਤਾ ਕਰ ਰਿਹਾ, ਉਹ ਤੁਹਾਡਾ ਟਰੈਕਟਰ ਨੂੰ ਕੱਢਣ ਵਿੱਚ ਵੀ ਜਿਹੜੀ ਕੋਸ਼ਿਸ਼ ਕਰੇਗਾ। ਪਰ ਤੁਹਾਡੇ ਵੱਲੋਂ ਕੀ ਕਹਿਣਾ ਚਾਹੁੰਦੇ ਹੋ, ਹੋਰ ਕੀ ਮੰਗ ਕਰਦੇ ਹੋ, ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਹੋ?
ਪਰ ਸਰਕਾਰ ਨੂੰ ਕੀ ਕਹਿਣਾ ਸਰ, ਸਰਕਾਰ ਨੂੰ ਕਹਿਣਾ, ਮੈਂ ਸਰਕਾਰ ਨੂੰ ਤਾਂ ਕੁਝ ਕਹਿਣਾ ਨਹੀਂ ਆ। ਸਰ, ਮੇਰਾ ਟਰੈਕਟਰ ਕਢਾ ਦਿਓ ਬਾਕੀ।
ਠੀਕ ਹੈ ਜੀ, ਸਾਡੇ ਨਾਲ ਇੱਥੇ ਡੀਐਸਪੀ ਅਜਨਾਲਾ ਵੀ ਮੌਜੂਦ ਨੇ। ਸਰ, ਕੀ ਕਹਿਣਾ ਚਾਹੁੰਦੇ ਹੋ, ਕਿਸ ਤਰੀਕੇ ਦੇ ਹਾਲਾਤ ਨੇ, ਜਿਸ ਤਰੀਕੇ ਨਾਲ ਆਪਾਂ ਵੇਖ ਰਹੇ ਹਾਂ ਕਿ ਪਾਣੀ ਦਾ ਪੱਧਰ ਜਿਹੜਾ ਵੱਧਦਾ ਜਾ ਰਿਹਾ?
ਬਿਲਕੁਲ ਜੀ, ਪਿਛਲੇ ਦਿਨਾਂ ਤੋਂ ਹੀ ਜਿਹੜੀ ਅਸੀਂ ਬਾਰ-ਬਾਰ ਲੋਕਾਂ ਨੂੰ ਪਿੰਡਾਂ 'ਚ ਜਾ ਕੇ ਅਪੀਲਾਂ ਕਰਦੇ ਸੀਗੇ ਕਿ ਆਉਣ ਵਾਲੇ ਦਿਨ ਜਿਹੜੇ ਸਾਡੇ ਕਠਿਨਾਈ ਵਾਲੇ ਨੇ, ਪਰ ਅੱਜ ਸਵੇਰੇ ਕਰੀਬ 4 ਵਜੇ ਅਚਾਨਕ ਜਿਹੜਾ ਧੁੱਸੀ ਦਾ ਬੰਨ ਟੁੱਟਣ ਦੇ ਨਾਲ ਜਿਹੜੇ ਇੱਧਰ ਪਿੰਡ ਨੇ ਘੋਨੇਵਾਲਾ, ਮਾਛੀਵਾਲਾ, ਜੱਟਾ, ਪਛੀਆ, ਕੋਟ ਗੁਰਬਖਸ਼, ਇਹਨਾਂ ਪਿੰਡਾਂ ਦੇ ਵਿੱਚ ਜਿਹੜਾ ਵਾ ਉਹ ਪਾਣੀ ਦਾਖਲ ਹੋ ਗਿਆ। ਪਰ ਜਿੰਨਾ ਵੀ ਉਸ ਵਕਤ ਜਿੰਨੇ ਲੋਕ ਨਿਕਲ ਸਕੇ ਨੇ ਉਹ ਨਿਕਲ ਗਏ, ਪਰ ਜਿਹੜੇ ਉੱਥੇ ਫਸ ਗਏ ਨੇ ਉਹਦੇ ਵਾਸਤੇ ਸਾਡੇ ਮਾਨਯੋਗ ਡੀਸੀ ਸਾਹਿਬ ਤੇ ਐਸਐਸਪੀ ਸਾਹਿਬ ਨੇ ਜਿਹੜੇ ਆ ਸਾਨੂੰ ਐਨਡੀਆਰਐਫ ਦੀ ਜਿਹੜੀ ਇੱਕ ਟੀਮਾਂ ਜਿਹੜੀਆਂ ਸਾਨੂੰ ਮੰਗਵਾ ਕੇ ਦਿੱਤੀਆਂ ਨੇ ਤੇ ਜਿਹੜਾ ਅਸੀਂ ਸਿਵਲ ਪ੍ਰਸ਼ਾਸਨ ਦੇ ਨਾਲ ਤਾਲਮੇਲ ਕਰਕੇ ਅਸੀਂ ਜਿਹੜੇ ਲੋਕ ਫਸੇ ਹੋਏ ਨੇ ਉਹਨਾਂ ਨੂੰ ਬਾਹਰ ਕੱਢ ਰਹੇ।
ਘੋਨੇਵਾਲ ਦੇ ਵਿੱਚ ਦੱਸਿਆ ਜਾ ਰਿਹਾ ਕਿ 600 ਦੇ ਕਰੀਬ ਲੋਕ ਜਿਹੜੇ ਨੇ ਆਪਣੇ ਘਰਾਂ 'ਚ ਜੋ ਛੱਤਾਂ ਉੱਪਰ ਬੈਠੇ ਹੋਏ ਨੇ, ਕਾਫੀ ਮਤਲਬ ਜੇ ਕਹਿ ਲਈਏ ਕਿ ਘਰ ਛੱਡਣ ਨੂੰ ਤਿਆਰ ਨਹੀਂ ਸੀਗੇ, ਉਹ ਅੱਜ ਵੀ ਉਸ ਸਮੇਂ ਦੇ ਫਸੇ ਹੋਏ ਨੇ।
ਬਿਲਕੁਲ ਜੀ, ਇਹ ਹੁਣ ਵੀ ਸਾਡੇ ਲਈ ਥੋੜੀ ਜਿਹੀ ਪ੍ਰੋਬਲਮ ਆ ਰਹੀ ਆ। ਸਾਡੀ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ ਅਪੀਲ ਆ ਕਿ ਜਿਹੜਾ ਪਾਣੀ ਆ ਇਹਦੇ ਨਾਲ ਜਿਹੜਾ ਬਹੁਤ ਨੁਕਸਾਨ ਹੋ ਚੁੱਕਾ ਆ ਔਰ ਹੋਰ ਵੀ ਹੋਊਗਾ, ਅਤੇ ਸਾਨੂੰ ਤਾਲਮੇਲ ਕਰਕੇ ਸਾਡੇ ਨਾਲ ਸਾਡੇ ਸਰਕਾਰ ਦੀਆਂ ਹਦਾਇਤਾਂ ਮੰਨਦਿਆਂ ਹੋਇਆਂ ਇਹਨਾਂ ਨੂੰ ਸਾਡੇ ਨਾਲ ਆ ਜਾਣਾ ਚਾਹੀਦਾ ਤਾਂ ਜੋ ਅਸੀਂ ਇਹਨਾਂ ਨੂੰ ਸੁਰੱਖਿਅਤ ਥਾਂ ਤੇ ਪਹੁੰਚਾ ਸਕੀਏ।
ਪਹਿਲਾਂ ਇਹਨਾਂ ਸਰਹੱਦੀ ਖੇਤਰ ਦੇ ਲੋਕਾਂ ਨੇ ਪਹਿਲਾਂ ਵੀ ਹੜ੍ਹਾਂ ਦੀ ਮਾਰ ਝੱਲੀ ਹੈ, ਜੇ 1988 ਦੇ ਹੜ੍ਹਾਂ ਦੀ ਗੱਲ ਕਰਾਂ ਮੈਂ ਤੇ ਜਾਂ 1993 ਦੀ ਗੱਲ ਕਰਾਂ, ਪਰ ਹੁਣ ਜਿਹੜਾ ਪਾਣੀ ਦਾ ਆਕਾਰ ਕਿੰਨਾ ਕੁ ਲੱਗਦਾ ਉਹਨਾਂ ਨਾਲੋਂ, ਉਸ ਸਮੇਂ ਨਾਲੋਂ ਜ਼ਿਆਦਾ ਕਿ ਫਿਰ ਉਹਨਾਂ ਘੱਟ ਆਉਣ ਦਾ ਅਸਰ ਲੱਗਦਾ?
ਫਿਲਹਾਲ ਜੀ ਸਾਲ 1988 ਵਾਲੇ ਹੜ੍ਹਾਂ ਦੇ ਮੁਤਾਬਕ ਉਹਨਾਂ ਜਾਂ ਉਹਦੇ ਤੋਂ ਵੱਧ ਹੀ ਹੋਊਗਾ, ਘੱਟ ਨਹੀਂ ਆ। ਤੁਸੀਂ ਦੇਖ ਹੀ ਰਹੇ ਹੋ ਪਾਣੀ ਲਗਾਤਾਰ ਵੱਧ ਰਿਹਾ ਵਾ, ਪਰ ਅਸੀਂ ਲੋਕਾਂ ਨੂੰ ਇਹ ਅਪੀਲ ਕਰਦੇ ਹਾਂ ਕਿ ਕੋਈ ਵੀ ਜਿਹੜਾ ਵਾ ਜਲਦੀ ਤੋਂ ਜਲਦੀ ਜਿਹੜਾ ਸਾਡੇ ਨਾਲ ਸੰਪਰਕ ਕਰਨ, ਅਸੀਂ ਉਹਨਾਂ ਨੂੰ ਸੁਰੱਖਿਅਤ ਥਾਵਾਂ ਤੇ ਪਹੁੰਚਾਵਾਂ। ਤੇ ਤੁਹਾਡੇ ਰਾਹੀਂ ਲੋਕਾਂ ਨੂੰ ਇੱਕ ਅਪੀਲ ਆ ਕਿ ਜਿਹੜੇ ਪਿੰਡਾਂ ਦੇ ਲੋਕ ਫਸੇ ਨੇ ਉਹਨਾਂ ਨੂੰ ਬਾਹਰ ਕੱਢਣ ਲਈ ਬਾਹਰ ਲਾਗਲੇ ਪਿੰਡਾਂ ਵਾਲੇ ਜਿਹੜੇ ਲੋਕ ਨੇ ਉਹ ਸਹਾਇਤਾ ਕਰਨ, ਨਾ ਕਿ ਤਮਾਸ਼ਬੀਨੀ, ਕਿਉਂਕਿ ਬਹੁਤ ਲੋਕ ਇੱਥੇ ਆ ਰਹੇ ਨੇ ਜਿਹਦੇ ਕਿ ਜਿਹੜੇ ਇੱਥੇ ਆ ਕੇ ਵੀਡੀਓ ਬਣਾਉਂਦੇ ਨੇ ਜਾਂ ਹੋਰ ਇਹੋ ਜਿਹਾ ਜੋ ਤਮਾਸ਼ਬੀਨੀ ਵਾਲਾ ਜਿਹੜਾ ਸਿਸਟਮ ਆ, ਸਾਡੀ ਤੁਹਾਡੇ ਮਾਧਿਅਮ ਰਾਹੀਂ ਅਪੀਲ ਆ ਕਿ ਜਿਹੜੀ ਇਸ ਵੇਲੇ ਅਸੀਂ ਪਰੇਸ਼ਾਨੀ ਦੇ ਵਿੱਚ ਘਿਰੇ ਹੋਏ ਆ, ਤੇ ਪਲੀਜ਼ ਇੱਥੋਂ ਦੇ ਜਿਹੜੇ ਲੋਕਾਂ ਨੂੰ ਬਾਹਰ ਕੱਢਣ ਦਾ ਜਿਹੜਾ ਵਾ, ਉਹਦੇ ਵਿੱਚ ਜੇ ਕਿਸੇ ਦੀ ਇਹ ਮਦਦ ਨਹੀਂ ਕਰ ਸਕਦੇ ਤੇ ਫਿਰ ਇਹੋ ਜਿਹਾ ਕੋਈ ਖੱਲਰ ਵੀ ਨਾ ਪਾਉਣ, ਪਰ ਜਿਹੜਾ ਵੀ ਕੋਈ ਇਹੋ ਜਿਹਾ ਖੱਲਰ ਪਾਏਗਾ, ਉਹਦੇ ਖਿਲਾਫ ਕਾਨੂੰਨ ਮੁਤਾਬਕ ਅਸੀਂ ਕਾਰਵਾਈ।
ਬਿਲਕੁਲ, ਲਗਾਤਾਰ ਪੁਲਿਸ ਵੱਲੋਂ ਵੀ ਜਿਹੜੀ ਲੋਕਾਂ ਨੂੰ ਚੇਤਾਵਨੀ ਦਿੱਤੀ, ਨਾਲ ਕਿਤੇ ਨਾ ਕਿਤੇ ਅਪੀਲ ਕੀਤੀ ਜਾ ਰਹੀ ਹੈ ਕਿ ਲੋਕ ਅਜਿਹੇ ਸਮੇਂ ਦੇ ਵਿੱਚ ਸਾਥ ਦੇਣ ਅਤੇ ਆਪਣੇ ਘਰਾਂ ਤੋਂ ਜਿਸ ਤਰੀਕੇ ਨਾਲ ਪ੍ਰਸ਼ਾਸਨ ਵੱਲੋਂ ਕਿਹਾ ਜਾ ਰਿਹਾ, ਉਸ ਤਰੀਕੇ ਨਾਲ ਆਪਣੇ ਘਰਾਂ ਨੂੰ ਖਾਲੀ ਕਰਕੇ ਬਾਹਰ ਨਿਕਲ ਜਿਹੜੀ ਵੀ ਸੁਰੱਖਿਅਤ ਜਗ੍ਹਾ ਤੇ ਪਹੁੰਚਣ। ਨਾਲ ਨਾਲ ਉਹਨਾਂ ਵੱਲੋਂ ਕਿਤੇ ਨਾ ਕਿਤੇ ਉਹਨਾਂ ਲੋਕਾਂ ਨੂੰ ਵੀ ਅਪੀਲ ਕੀਤੀ ਗਈ ਹੈ ਕਿ ਜਿਹੜੇ ਲੋਕ ਥੋੜਾ ਟਾਈਮ ਪਾਸ ਕਰਨ ਲਈ ਜਾਂ ਇਸ ਵੇਲੇ ਰੀਲਾਂ ਬਣਾਉਣ ਲਈ ਇੱਥੇ ਪਹੁੰਚ ਰਹੇ ਨੇ, ਉਹ ਵੀ ਲੋਕ ਇਸ ਚੀਜ਼ ਤੋਂ ਗੁਰੇਜ਼ ਕਰਨ ਅਤੇ ਅਜਿਹੇ ਸਮੇਂ ਤੇ ਲੋਕਾਂ ਦਾ, ਇਹਨਾਂ ਜਿਹੜੇ ਪੀੜਤ ਲੋਕ ਨੇ, ਉਹਨਾਂ ਦਾ ਸਾਥ ਦੇਣਾ, ਅਜਿਹੀਆਂ ਕਿ ਆਪਣੀਆਂ ਰੀਲਾਂ ਬਣਾ ਕੇ ਆਪਣੇ ਵਿਊਜ਼ ਲੈਣ ਲਈ ਅਜਿਹੇ ਕੰਮ ਨਾ ਕਰਨ ਕਿ ਇੱਥੇ ਆਣ ਕੇ ਰਸ਼ ਪਾਇਆ ਜਾਵੇ ਅਤੇ ਆਉਣ ਵਾਲੇ ਅਤੇ ਔਰ ਲੋਕਾਂ ਨੂੰ ਜਿਹੜਾ ਪਰੇਸ਼ਾਨ ਕੀਤਾ ਜਾਵੇ। ਬਾਕੀ ਤੁਸੀਂ ਜੁੜੇ ਰਹੋ ਇਸ ਤਰੀਕੇ ਨਾਲ ਹੀ Great Punjabi TV ਲਈ। ਅਜਨਾਲਾ ਤੋਂ ਜਗਜੀਤ ਸਿੰਘ ਦੀ ਰਿਪੋਰਟ।